ਦੇ ਵਿੱਚ। ਸੋ ਪਹਿਲੀ ਵਾਰੀ ਇੱਥੇ ਜਿਹੜਾ ਕਬੱਡੀ ਕੱਪ ਕਰਵਾਇਆ ਜਾ ਰਿਹਾ। ਸੋ Kabaddi Federation of B C and Association ਵੱਲੋਂ ਜਿਹੜਾ ਅੰਡਰ, ਜਿਹਦੇ ਵਿੱਚ ਸ਼ਹੀਦ ਭਗਤ ਸਿੰਘ ਸਰਹਾਲਾ ਰਣੂਆ ਪਹਿਲੀ ਵਾਰ ਹੋਸਟ ਕਰ ਰਹੀ ਆ ਸੋ ਬੀਸੀ ਦੇ ਵਿੱਚ ਜਿਹੜਾ ਕੱਪ। ਸੋ ਉਸ ਦੇ ਨਾਲ ਆਪਾਂ ਸਾਂਝ ਪਾਵਾਂਗੇ ਤੁਹਾਡੇ ਉਸ ਬਾਬਤ। ਸਾਰੇ ਪ੍ਰਬੰਧਕ ਤੇ ਪਲੇਅਰ ਵੀਰ ਸਾਡੇ ਨਾਲ ਆ, ਸੋ ਤੁਹਾਡੀ ਸਾਂਝ ਪਾਵਾਂਗੇ। ਇਹ ਪਹਿਲੀ ਵਾਰੀ ਇੱਥੇ ਜਿਹੜੀ ਸਰਹਾਲਾ ਰਣੂਆ ਟੀਮ ਕੈਨੇਡਾ ਵਿੱਚ ਪਹਿਲੀ ਵਾਰੀ ਬਣੀ ਆ, ਇੰਡੀਆ ਵਿੱਚ ਤਾਂ ਪਹਿਲਾਂ ਵੀ ਖੇਡਦੇ ਆ, ਤੇ ਬਹੁਤ ਵਧੀਆ ਜਿਹੜਾ ਪਿਛਲੇ ਰੋਸ ਗੁਰੂ ਘਰ ਤੋਂ ਸ਼ੁਰੂਆਤ ਹੋਈ ਆ। ਸੋ ਉਸ ਦੇ ਬਾਬਤ ਗੱਲ ਕਰਾਂਗੇ। ਪਾਲਾ ਸਾਡਾ ਵੀਰ ਜਲਾਲਪੁਰੀ ਆ, ਵਿੱਕੀ ਭਾ, ਸੇਵਾ ਭਾਜੀ ਆ, ਦੁੱਲਾ ਭਾ ਵਾ, ਰੋਣੀ ਭਾ ਵਾ ਤੇ ਨਾਲ ਸਾਡੇ ਵੀਰ ਹੋਣੀ, ਸਾਰਿਆਂ ਨਾਲ ਤੁਹਾਡੀ ਆਪਾਂ ਗੱਲਬਾਤ ਕਰਾਉਂਦੇ ਆ। ਸੋ ਪਾਲੇ ਭਾ, ਸਭ ਤੋਂ ਪਹਿਲਾਂ ਤੁਹਾਡੇ ਸ਼ੁਰੂਆਤ ਕਰਦੇ ਆ। ਜਿਹੜਾ ਰੋਸ ਗੁਰੂ ਘਰ ਦੇ ਵਿੱਚ ਪਹਿਲੀ ਤੋਂ ਸ਼ੁਰੂਆਤ ਕੀਤੀ ਆ ਆਪਣੇ ਕਲੱਬ ਨੇ, ਸਰਹਾਲਾ ਰਣੂਆਂ ਨੇ, ਉੱਥੇ ਪਹਿਲਾ ਜੱਫਾ ਵੀ ਤੁਸੀਂ ਲਾਇਆ ਤੇ ਜਿਹੜੀ ਰੇਡ ਵੀ ਪਹਿਲੀ ਦੁੱਲੇ ਨੇ ਪਾਈ ਸੀ ਉਦਣ, ਤੇ ਤੁਹਾਡੀ ਜਿਹੜੀ ਟੀਮ ਆ ਪਹਿਲੇ ਸਾਲ ਹੀ ਜਿਹੜੀ ਇੱਥੇ ਸ਼ੁਰੂਆਤ ਕਰਕੇ ਤੇ ਫਾਈਨਲ ਦੇ ਵਿੱਚ ਰਹੀ, ਬਹੁਤ ਵਧੀਆ ਪਰਫਾਰਮੈਂਸ ਹੋਈ। ਕੀ ਕਹੋਗੇ ਇਹਦੇ ਬਾਰੇ?
ਪਹਿਲਾਂ ਤਾਂ ਭਾਜੀ ਸਾਰਿਆਂ ਨੂੰ, ਜਿੰਨੇ ਵੀ ਲਾਈਵ ਸਪੋਰਟਸ ਤੇ ਦੇਖਦੇ ਦਰਸ਼ਕ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਪਹਿਲੀ ਵਾਰ ਆਪਣੀ ਟੀਮ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆਂ ਬੀਸੀ ਦੇ ਫੈਡਰੇਸ਼ਨ ਦੇ ਬੈਨਰ ਹੇਠ ਖੇਡੀ ਆ ਤੇ ਬਹੁਤ ਵਧੀਆ ਟੀਮ ਦਾ ਪਹਿਲਾ ਮੈਚ ਤੇ ਵਧੀਆ ਸਾਰੀ ਟੀਮ ਨੇ ਰਲ ਕੇ ਖੇਡੇ ਤੇ ਵਧੀਆ ਪ੍ਰਦਰਸ਼ਨ ਸੀ।
ਉਹ ਬਹੁਤ ਬਹੁਤ ਵਧੀਆ ਉਦਣ ਪ੍ਰਦਰਸ਼ਨ ਰਿਹਾ ਤੁਹਾਡਾ ਤੇ ਜਿਹੜੀ ਟੀਮ ਆ ਸੈਕੰਡ ਰਹੀ ਆ, ਬੜੇ ਵ- ਵਧੀਆ ਮੁਕਾਬਲੇ ਉਦਣ ਜਿਹੜੇ ਹੋਏ ਆ। ਤੇ ਅੱਜ ਜਿਹੜਾ ਤੁਸੀਂ ਹੋਸਟ ਕਰ ਰਹੇ ਆ ਕੱਪ ਜਿਹੜਾ ਸਰੀ ਦੇ ਵਿੱਚ ਪਹਿਲੀ ਵਾਰੀ ਜਿਹੜਾ ਕਰਵਾ ਰਹੇ ਆ, ਸੋ ਇਸ ਦੇ ਬਾਰੇ ਕੀ?
Tournament Kabaddi Federation of B C and Association ਦੇ ਬੈਨਰ ਹੇਠ ਕਰਵਾਇਆ ਜਾ ਰਿਹਾ ਤੇ ਟੌਪ ਦੀਆਂ ਛੇ ਕਲੱਬਾਂ ਭਾਗ ਲੈਣਗੀਆਂ ਤੇ ਸਾਰੇ ਮੈਚ ਤੇਈ ਤਰੀਕ ਨੂੰ, ਯਾਨੀ ਕਿ ਸੰਡੇ ਨੂੰ ਕਰਵਾਏ ਜਾਣਗੇ। ਸਾਰੇ ਦਰਸ਼ਕਾਂ ਨੂੰ ਦੱਸ ਵੀ ਦਈਏ ਵੀ ਇੱਕ ਸੌ ਦਸ ਐਵੀਨਿਊ ਤੇ ਇੱਕ ਸੌ ਛੱਬੀ ਈਸਟ ਸਟਰੀਟ ਤੇ ਕਰਵਾਏ ਜਾਣੇ ਆ ਤੇ ਨੇੜੇ ਸਪੋਰਟਸ ਸਰੀ ਨਾਰਥ
ਰੀਕ੍ਰੀਏਸ਼ਨ ਸਪੋਰਟਸ ਵਾਲਾ ਜਿਹੜਾ ਰੀਕ੍ਰੀਏਸ਼ਨ
ਸੈਂਟਰ ਹੈਗਾ ਤੇ ਸਾਰੇ ਉਹ ਸਰਚ ਕਰਕੇ ਨੇੜੇ ਆ ਸਕਦੇ ਆ।
ਨਾਲ ਹੋਮ ਡਿਪੂ ਆ, ਸਕਾਟਰੇਟ ਜਿਹੜਾ ਸਰੀ ਸਟੇਸ਼ਨ ਆ, ਬੋਡੀ ਕੈਮ ਆ ਪੂਰੀ, ਤੁਸੀਂ ਬ- ਉਹ ਵਧੀਆ ਪ੍ਰਦਰਸ਼ਨ ਕਰੋਗੇ ਉਦੋਂ ਵਧੀਆ?
ਹਾਂਜੀ, ਕਰਾਂਗੇ, ਸਾਰੇ ਜਣੇ ਸਾਰੇ ਕਰਾਂਗੇ। ਹਾਂਜੀ, ਸਾਰੇ ਪਲੇਅਰ ਪਹੁੰਚ ਚੁੱਕੇ, ਸਾਰੇ ਪਲੇਅਰ, ਹਾਂਜੀ, ਸਾਰੀਆਂ ਟੀਮਾਂ ਪੂਰੀਆਂ, ਹਾਂਜੀ।
Thank you. ਸੋ ਪਾਲਾ ਜੋ ਬ੍ਰਾਂਡਡ ਖਿਡਾਰੀ ਆ ਇਸ ਟਾਈਮ ਕਬੱਡੀ ਦੇ ਵਿੱਚ, ਇਹਨਾਂ ਵੱਲੋਂ ਜਿਹੜਾ ਜਾ ਰਿਹਾ, ਇਹਨਾਂ ਦੀ ਜਿਹੜੀ ਘਰ ਦੀ ਆਪਣੀ ਟੀਮ ਆ ਸੋ ਖੇਡਦੀ ਆ। Thank you ਪਾਲੇ ਵੀਰ ਤੇ good luck for Sunday.
Thank you ਭਾਜੀ, thank you ਸਾਰੇ ਦਰਸ਼ਕ।
ਅੱਗੇ ਵਿੱਕੀ ਸਾਡਾ ਵੀਰ ਹਰੀਕੇ ਵਾਲਾ, ਸੋ ਤੁਸੀਂ ਦੇਖਿਆ ਹੀ ਹੈ ਮੈਚ ਵਿੱਚ ਬੜੀ ਵਧੀਆ ਜੱਫੇ ਲਾਉਂਦਾ ਵਿੱਕੀ ਵੀ। ਤੇ ਵਿੱਕੀ, ਕੱਲ ਨੂੰ ਫੇਰ ਤੁਹਾਡੀ ਟੀਮ ਜਿਹੜੀ ਹੋਸਟ ਕਰ ਰਹੀ ਹੈ, ਕੀ ਕਹੋਗੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਲਾਈਵ ਦੇਖਦਿਆਂ ਨੂੰ। ਹਾਂਜੀ, ਕੱਲ੍ਹ ਨੂੰ ਸਾਡੀ ਟੀਮ ਹੋਸਟ ਕਰ ਰਹੀ ਹੈ ਟੂਰਨਾਮੈਂਟ ਜੀ ਤੇ ਵਧੀਆ ਟੂਰਨਾਮੈਂਟ ਉਲੀਕਿਆ ਵਾ ਜੀ, ਸਾਰੇ ਵਧੀਆ ਖੇਡਣਗੇ ਜੀ, ਰੱਬ ਸੁੱਖ ਰੱਖੇ। ਹਾਂਜੀ।
ਤੁਸੀਂ ਦੁਬਾਰਾ ਕਮ ਬੈਕ ਕੀਤਾ, ਕਿੱਦਾਂ ਸੈੱਟ ਆ ਹੁਣ ਬੋਡੀ ਬੁੜੀ ਐਨ ਫਿੱਟ? ਸੱਟ ਲੱਗ ਗਈ ਪਹਿਲਾਂ ਤੁਹਾਡੇ?
ਹਾਂਜੀ, ਪਹਿਲਾਂ ਇੱਕ ਦੋ ਇੰਜਰੀਆਂ ਹੋ ਗਈਆਂ, ਹੁਣ ਠੀਕ ਆ ਜੀ। ਹਾਂਜੀ, ਖੇਡਾਂਗੇ।
ਗੁੱਡ ਗੁੱਡ ਲੱਕ ਤੇ ਵਧੀਆ। ਕੀ ਕਹੋਗੇ ਜਿਹੜੇ ਦਰਸ਼ਕ ਸਰੀ ਦੇ ਆ, ਸੋ ਨੇੜੇ ਤੇੜੇ ਜਿਹੜੇ ਉਹ ਦੇਖਣ ਆਉਣਗੇ ਇੱਥੇ, ਤੇ ਉਦੋਂ ਜ਼ਰੂਰ ਉਹਨਾਂ ਨੂੰ ਤੁਸੀਂ ਕੁਝ ਅਪੀਲ ਕਰਨਾ ਚਾਹੁੰਦੇ?
ਹਾਂਜੀ, ਲੋਕੇਸ਼ਨ ਚੇਂਜ ਆ ਜੀ ਅੱਗੇ ਨਾਲੋਂ। ਹੁਣ ਇੱਕ ਸੌ ਛੱਬੀ ਏ ਸਟਰੀਟ ਤੇ ਇਹ ਇੱਕ ਸੌ ਦਸ ਤੇ ਕਰਵਾਏ ਜਾਣੇ ਆ ਮੈਚ ਜੀ। ਬਹੁਤ ਵਧੀਆ ਗਰਾਊਂਡ ਆ ਇੱਥੇ, ਸਾਰੇ ਜਣੇ ਇੱਥੇ ਜ਼ਰੂਰ ਪਹੁੰਚਿਓ ਜੀ।
ਠੀਕ ਆ, ਗੁੱਡ ਲੱਕ ਫॉर ਸੰਡੇ ਵਿੱਕੀ ਭਾ। ਸੋ ਸੇਵਾ ਭਾਜੀ, ਸੋ ਸੇਵਾ ਰਾਣਾ ਭਾਜੀ ਜੋ ਮੇਨ ਥੰਮ ਆ ਇਸ ਸਰਹਾਲਾ ਰਣੂਆਂ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਦੇ, ਸੋ ਸਾਰੇ ਜੋ ਇਹਨਾਂ ਦੇ ਨਾਲ ਜੁੜੇ ਹੋਏ ਆ। ਸੋ ਭਾਜੀ, ਸਭ ਤੋਂ ਪਹਿਲਾਂ ਤਾਂ ਮੁਬਾਰਕਾਂ, ਇਹ ਜਿਹੜਾ ਕਲੱਬ ਆ ਇੱਥੇ ਸ਼ੁਰੂ ਕੀਤਾ ਆ ਤੇ ਪਿਛਲੇ ਜਿਹੜੇ ਤੋਂ ਸ਼ੁਰੂਆਤ ਹੋਈ ਆ ਕਲੱਬ ਦੀ ਤੇ ਹੁਣ ਤੁਸੀਂ ਹੋਸਟ ਕਰ ਰਹੇ ਹੋ। ਸਭ ਤੋਂ ਪਹਿਲਾਂ ਜੀ ਆਇਆਂ ਨੂੰ ਤੁਹਾਨੂੰ।
ਜੈ ਸਾਰਿਆਂ ਨੂੰ ਦੇਖਣ ਸਤਿ ਸ੍ਰੀ ਅਕਾਲ। ਸਪੋਰਟਸ ਤੇਰਾਂ ਤੇਰਾਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ।
ਕੀ ਕਹੋਗੇ, ਤੁਸੀਂ ਪਹਿਲੀ ਵਾਰੀ ਸ਼ੁਰੂਆਤ ਕੀਤੀ ਆ ਇਹ, ਤੁਸੀਂ ਹੁਣ ਮੈਨੂੰ ਲੱਗਦਾ ਟੂਰਨਾਮੈਂਟ ਇੱਥੇ ਪਹਿਲੇ ਇੰਡੀਆ ਵਿੱਚ ਤੁਸੀਂ ਅੱਗੇ ਵੀ ਕਰਾਉਂਦੇ ਆ ਤੇ ਟੀਮ ਨੋ ਡਾਊਟ ਬਹੁਤ ਵਧੀਆ ਬਣਦੀ ਆ। ਇਹ ਕਿੰਨਾ ਕੁ ਇੱਥੇ ਥੋੜਾ ਔਖਾ ਇੰਡੀਆ ਨਾਲੋਂ ਮੈਨੂੰ ਲੱਗਦਾ ਕਰਾਉਣਾ ਨਾ ਕੱਪ?
ਹਾਂਜੀ, ਥੋੜਾ ਡਿਫਰੈਂਟ ਹੈ, ਪਰ ਪਹਿਲਾ ਐਕਸਪੀਰੀਅੰਸ ਸੋ ਫਾਰ ਗੁੱਡ ਹੋਊਗਾ। ਹਾਂਜੀ ਹਾਂਜੀ।
ਨਹੀਂ, ਸੋ ਫਾਰ ਬਹੁਤ ਵਧੀਆ ਹੋਣਾ ਕਿਉਂਕਿ ਤੁਹਾਡੀ ਟੀਮ ਜਿਹੜੇ ਸੁਪਰਸਟਾਰ ਦੁੱਲੇ ਵਰਗੇ, ਪਾਲੇ ਵਰਗੇ, ਵਿੱਕੀ ਵਰਗੇ ਸਾਰੇ ਖੇਡ ਰਹੇ ਆ ਤੇ ਦਰਸ਼ਕਾਂ ਨੂੰ ਆਪਾਂ ਬੇਨਤੀ ਜ਼ਰੂਰ ਕਰਾਂਗੇ ਕਿ
ਹਾਂਜੀ ਹਾਂ ਹਾਂਜੀ ਹਾਂਜੀ, ਦਰਸ਼ਕਾਂ ਨੂੰ ਬੇਨਤੀ ਹੈ ਵੀ ਹੁੰਮ ਹੁਮਾ ਕੇ ਤੇਈ ਤਰੀਕ ਨੂੰ ਇਹ ਨਵੀਂ ਗਰਾਊਂਡ 'ਚ ਪਹੁੰਚੋ ਜੀ।
ਤਿਆਰੀਆਂ ਪੂਰੀਆਂ ਹੋ ਗਈਆਂ ਨਾ ਗਰਾਊਂਡ ਦੀਆਂ? ਆਪਾਂ ਦੇਖਦੇ ਨਵੀਂ ਗਰਾਊਂਡ ਆ।
ਹਾਂਜੀ, ਸਭ ਕੁਝ ਰੈਡੀ ਹੈ ਜੀ। ਹਾਂਜੀ ਹਾਂ, ਸਭ ਕੁਝ ਰੈਡੀ ਹੈ ਜੀ। Thank thank.
ਠੀਕ ਆ ਭਾਜੀ, thank you, good luck. ਸੋ ਇਹ ਸੇਵਾ ਰਾਣਾ ਭਾਜੀ ਸੀ ਤੇ ਹੁਣ ਮੈਂ ਦੁੱਲਾ ਬੱਗੇ ਪਿੰਡ ਵਾਲਾ, ਸੋ ਦੁੱਲੇ ਦੀ ਪਾਲੇ ਜੋੜੀ ਜਿਹੜੀ ਮਸ਼ਹੂਰ ਆ ਕਬੱਡੀ ਦੇ ਵਿੱਚ। ਸੋ ਦੁੱਲੇ ਵੀਰ, ਕੱਲ ਨੂੰ ਤੁਹਾਡੇ ਜਿਹੜਾ ਪਰਸੋਂ ਸੰਡੇ ਨੂੰ ਘਰ ਦਾ ਜਿਹੜਾ ਕਬੱਡੀ ਕੱਪ ਹੋਣ ਜਾ ਰਿਹਾ, ਸੋ ਕੀ ਕਹੋਗੇ ਜਿਹੜਾ ਤੁਸੀਂ ਉਦੋਂ ਜਿਹੜੀ ਸ਼ੁਰੂਆਤ ਕੀਤੀ ਤੁਹਾਡੀ ਬਹੁਤ ਵਧੀਆ ਕੱਪ ਦੀ, ਉੱਥੇ ਵੀ ਰੋਸ ਗੁਰੂ ਘਰ ਦੀ ਜਦੋਂ ਪਾਲੇ ਨਾਲ ਗੱਲ ਕੀਤੀ, ਤੁਸੀਂ ਪਹਿਲੀ ਕਬੱਡੀ ਉਦੋਂ ਪਾਈ ਤੇ ਪਹਿਲਾ ਜੱਫਾ ਵੀ ਪਾਲੇ ਦਾ ਉਦੋਂ ਸ਼ੁਰੂਆਤ ਹੋਈ, ਤੇ ਆ ਜਿਹੜਾ ਹੁਣ ਸੈਕੰਡ ਹੀ ਜਿਹੜਾ ਟੂਰਨਾਮੈਂਟ ਆ ਤੇ ਸਰੀ ਦਾ ਪਹਿਲਾ ਟੂਰਨਾਮੈਂਟ ਤੇ ਨਵੀਂ ਗਰਾਊਂਡ ਆ, ਸੋ ਇਸ ਦੇ ਬਾਰੇ ਕੀ ਕਹੋਗੇ?
ਭਾਜੀ ਬਸ ਇਹੀ ਦਰਸ਼ਕਾਂ ਨੂੰ ਕਹਿ ਕਹਿਣਾ ਚਾਹੁੰਦੇ ਹਾਂ, ਹੁੰਮ ਹੁਮਾ ਕੇ ਪਹੁੰਚੋ ਇਸ ਟੂਰਨਾਮੈਂਟ 'ਤੇ। ਤੁਹਾਡਾ ਆਪਣਾ ਟੂਰਨਾਮੈਂਟ ਆ, ਹੈ ਨਾ? ਤੇ ਪਿਛਲਾ ਟੂਰਨਾਮੈਂਟ ਹੀ ਖੇਡਿਆ, ਚਲੋ ਫਾਈਨਲ ਲੂਜ਼ ਕਰ ਗਏ, ਤੇ ਪਰ ਦਰਸ਼ਕਾਂ ਨੂੰ ਇਹ ਅਪੀਲ ਕਰਦੇ, ਹੁੰਮ ਹੁਮਾ ਕੇ ਪਹੁੰਚੋ, ਤੁਹਾਡਾ ਆਪਣਾ ਟੂਰਨਾਮੈਂਟ ਆ। ਇੱਕ ਸੌ ਦਸ ਐਵਨਿਊ, ਇੱਕ ਸੌ ਛੱਬੀ ਏ ਸਟਰੀਟ 'ਤੇ ਟੂਰਨਾਮੈਂਟ ਹੋਣ ਜਾ ਰਿਹਾ, ਨਵੀਂ ਗਰਾਊਂਡ ਆ। ਬਸ ਇਹੀ ਕਹਿਣਾ ਚਾਹੁੰਦੇ ਆ ਭਾਜੀ, ਹਾਂਜੀ।
ਠੀਕ ਆ, ਬੋਡੀ ਐਨ ਸੈੱਟ ਹੈ ਤੁਹਾਡੀ, ਐਨ ਵਧੀਆ ਉਦੋਂ ਨੂੰ ਪ੍ਰਦਰਸ਼ਨ ਹੋਊਗਾ, ਗੁੱਡ।
ਭਾਜੀ ਕਰਾਂਗੇ ਪ੍ਰਦਰਸ਼ਨ, ਹਾਂਜੀ ਸਾਰੇ।
ਵਧੀਆ। ਸੋ ਜਿੰਨੇ ਵੀ ਤੁਹਾਡੇ ਫੈਨ ਆ ਸੋ ਪਹੁੰਚਣ ਸਾਰੇ।
ਹਾਂਜੀ, ਖੇਡੂਗੀ ਭਾਜੀ, ਹਾਂਜੀ। ਹਾਂਜੀ। ਹਾਂਜੀ, ਸਾਰੇ ਫੈਨ ਪਹੁੰਚਣ, ਹਾਂਜੀ।
ਸੋ ਜਿੰਨੇ ਦੁੱਲੇ ਦੇ ਵੀ ਫੈਨ ਆ, ਜਿੱਥੇ ਪਾਲੇ ਦੇ, ਦੁੱਲੇ ਦੇ, ਸੋ ਇਹ ਕਿਉਂਕਿ ਇਹ ਜਿਹੜੇ ਕਬੱਡੀ ਪਲੇਅਰ ਆ ਕੁਝ ਬ੍ਰਾਂਡ ਬਣ ਜਾਂਦੇ ਆ, ਸੋ ਉਹਨਾਂ ਵਿੱਚ ਜਦੋਂ ਬੰਦਾ ਆ ਜਾਂਦਾ ਸੋ ਦੋ- ਦਰਸ਼ਕ ਫਿਰ ਦੇਖਣਾ ਚਾਹੁੰਦੇ ਆ ਹਨਾ। ਤੇ ਬਾਕੀ ਤੁਹਾਡਾ ਸਰਹਾਲਾ ਰਣੂਆਂ ਦਾ ਜਿਹੜਾ ਕਬੱਡੀ ਕੱਪ, ਆਪਾਂ ਬੇਨਤੀ ਕਰਦੇ ਆ ਇੱਕ ਵਾਰੀ ਫਿਰ ਜਿਹੜੇ Kabaddi Federation of B C and Association ਵੱਲੋਂ ਜਿਹੜਾ ਇਹ ਕੱਪ ਹੋ ਰਿਹਾ ਤੇ ਸਰੀ ਜਿਹੜੀ ਨਵੀਂ ਬਣੀ ਗਰਾਊਂਡ ਆ, ਸੋ ਇਹ ਜਿਹੜੇ ਬੈਲ ਸੈਂਟਰ ਵਿੱਚ ਨਹੀਂ ਹੋ ਰਹੇ ਮੈਚ ਤੇ ਨਵੀਂ ਬਣੀ ਗਰਾਊਂਡ ਦੇ ਵਿੱਚ ਇਹ ਹੋ ਰਹੇ ਆ। ਸੋ ਸਾਰਿਆਂ ਨੂੰ ਬੇਨਤੀ ਆ ਸੰਡੇ, ਜਿਵੇਂ ਦੁੱਲੇ ਵੀਰ ਨੇ ਬੇਨਤੀ ਕੀਤੀ ਆ, ਸੋ ਸਾਰੇ ਜਾ ਕੇ ਆ ਪਹੁੰਚੋ, ਆ ਸਕਦੇ।
ਤੇ ਬਾਕੀ ਨੂੰ ਆਪਾਂ ਲਾਈਵ ਜਿਹੜੇ ਬਾਹਰ ਬੈਠੇ ਦੁਨੀਆ ਦੇ ਵਿੱਚ ਉਹਨਾਂ ਨੂੰ ਲਾਈਵ ਦਿਖਾ ਦਾਂਗੇ। ਸੋ ਗੁੱਡ ਲੱਕ ਦੁੱਲੇ ਭਾ ਤੁਹਾਨੂੰ ਸੰਡੇ ਦੇ ਲਈ, ਤੇ ਆਸ ਉਮੀਦ ਕਰਦੇ ਆ ਤੁਹਾਡਾ ਇਹ ਜਿਹੜਾ ਕੱਪ ਪਹਿਲਾ ਆ, ਆਪਣਾ ਸਾਰਿਆਂ ਦਾ ਹੀ ਆ, ਰਲ ਕੇ ਜਿਹੜਾ ਆਪਣਾ ਇਹ ਹੋਣਾ ਆ, ਤੇ ਵਧੀਆ ਜਿਹੜੇ ਦਰਸ਼ਕ ਆਉਣ ਤੇ ਵਧੀਆ ਜਿਹੜੀ ਸ਼ੁਰੂਆਤ ਇੱਥੋਂ ਦੀ ਹੋਵੇ।
Thank you ਭਾਜੀ, thank you, thank you.
Thank you, thank you, good luck. ਤੇ ਸਾਡਾ ਵੀਰ ਕੀ ਨਾਮ ਵੀਰੇ? ਸ਼ੀਰਾ ਧੂਰ ਤੇ ਧੂੜਕੋਟ ਵਾਲਾ ਸ਼ੀਰਾ। ਹਾਂ, ਸਾਡਾ ਵੀਰ ਸ਼ੀਰਾ ਧੂੜਕੋਟ ਵਾ, ਇਸ ਜਿਹੜੀ ਸਰਹਾਲਾ ਰਣੂ ਕਬੱਡੀ ਕੱਪ ਦੇ ਨਾਲ ਇਹ ਵੀ ਪ੍ਰਦਰਸ਼ਨ ਕਰੂਗਾ। ਪਹਿਲੀ ਵਾਰ ਪਹੁੰਚੇ ਤੁਸੀਂ ਕੈਨੇਡਾ?
ਭਾਜੀ ਨਹੀਂ, ਮੇਰਾ ਦੂਜਾ ਸਾਲ ਆ ਤੇ ਜਿੱਦਾਂ ਕਿ ਮੈਂ ਭਾਜੀ ਹੁਣਾਂ ਦੀ ਟੀਮ ਨਾਲ ਹੀ ਖੇਡਦਾ ਇੰਡੀਆ ਤੋਂ ਚਾਰ ਪੰਜ ਸਾਲ ਤੋਂ, ਜਦੋਂ ਟੀਮ ਬਣੀ ਆ। ਹਾਂਜੀ, ਇਕੱਠੇ ਹੀ ਖੇਡਦੇ ਅਸੀਂ ਸਾਰੇ ਪਲੇਅਰ ਜੀ।
ਠੀਕ ਆ। ਤੇ ਕਿੱਦਾਂ ਲੱਗਦਾ ਤੁਸੀਂ ਹੁਣ ਕੈਨੇਡਾ ਆਏ ਹੋਏ ਆ ਤੇ ਤੁਹਾਡੀ ਜਿਹੜੀ ਕਲੱਬ ਹੋਸਟ ਕਰ ਰਹੀ ਆ ਇੱਥੇ ਪਹਿਲਾ ਜਿਹੜਾ ਕਬੱਡੀ ਕੱਪ ਕੈਨੇਡਾ ਦੇ ਵਿੱਚ ਜਿਹੜਾ ਹੋ ਰਿਹਾ?
ਹਾਂਜੀ, ਵਧੀਆ ਲੱਗ ਰਿਹਾ ਭਾਜੀ, ਜਿੱਦਾਂ ਇੱਥੇ ਵੀ ਟੀਮ ਬਣੀ ਆ ਨਾ ਭਾਜੀ ਹੁਣਾਂ ਦੀ ਬਦੌਲਤ, ਜੋ ਕੁਝ ਕਰ ਰਹੇ ਆ ਭਾਜੀ ਹੁਣੀ ਉੱਥੇ ਵੀ ਕਰ ਰਹੇ ਆ ਸਾਰਾ ਕੁਝ, ਤੇ ਬਾਕੀ ਸਾਰੇ ਪਲੇਅਰਾਂ ਦਾ ਇੱਕ ਆ, ਇੰਡੀਆ ਵੀ ਅਸੀਂ ਇਕੱਠੇ ਹੀ ਖੇਡਦੇ ਆ ਤੇ ਇੱਥੇ ਵੀ ਸਾਰੀ ਟੀਮ ਸੇਮ ਹੀ ਖੇਡਦੀ ਆ ਸਾਡੀ ਤਕਰੀਬਨ।
ਕਾਇਮ ਆ ਬੋਡੀ ਤੁਹਾਡੀ ਐਨ ਉਦੋਂ ਨੂੰ ਖੇਡਣ ਦੇ ਲਈ ਹਨਾ? ਤੇ ਚਲੋ ਕਿਰਪਾ ਰੱਖੇ। ਤੇ ਕਿੱਦਾਂ ਲੱਗਦਾ ਤੁਹਾਡਾ ਇੱਥੇ ਆ ਕੇ?
ਓਕੇ, thank you ਜੀ।
ਬਾਕੀ ਫੇਵਰਟ ਪਲੇਅਰ ਤੁਹਾਡੇ ਕਿਹੜੇ ਆ?
ਫੇਵਰਟ ਆਪਣੇ ਜੀ ਉਸਤਾਦ ਹੁਣੀ ਆ ਜਿਨ੍ਹਾਂ ਨਾਲ ਖੇਡ ਰਹੇ ਆ।
ਅੱਛਾ, ਠੀਕ ਹੈ, ਇਹ ਤੁਹਾਡੇ ਕੋਈ ਪੱਕ ਪਾ ਵਾਕਿਆ ਤੁਹਾਨੂੰ ਨਹੀਂ
ਹਾਂਜੀ ਹਾਂਜੀ, ਨ- ਸਾਰੇ ਸਾਰੇ ਜਾਣੀ ਕਿ ਜਿੰਨੇ ਖੇਡਦੇ ਆ ਤਕਰੀਬਨ ਸਾਰੇ ਆਪਣੇ ਭਾਈ ਹੋਈ ਆ, ਸਾਰੇ ਵਧੀਆ ਹੀ ਖੇਡਦੇ ਭਰਾ।
ਬਾਈ ਨਹੀਂ ਵਧੀਆ। ਗੋਪੀ ਵੀ ਧੂੜਕੋਟੀ ਖੇਡੂ ਉਸੇ ਗਰਾਊਂਡ ਤੇ?
ਹਾਂਜੀ ਹਾਂਜੀ, ਉਸਤਾਦ, ਹਾਂਜੀ ਮੇਰਾ ਉਸਤਾਦ ਆ ਗੋਪੀ ਬਾਈ, ਤੇ ਉਹਦੀ ਬਦੌਲਤ ਹੀ ਮੈਂ ਇੱਥੋਂ ਤੱਕ ਪਹੁੰਚਿਆ ਆ, ਜੋ ਕੁਛ ਮੇਰੇ ਉਸਤਾਦ ਦੀ।
ਅੱਛਾ, ਗੋਪੀ ਦਾ ਪਿੰਡ ਵਾ ਧੂੜਕੋਟੀ ਰਣਸੀਂਹ। ਹਾਂ, ਗੋਪੀ ਧੂੜਕੋਟ ਸੀ, ਬਹੁਤ ਵਧੀਆ ਉਹ ਵੀ ਪਲੇਅਰ ਹੋਇਆ ਤੇ ਹੋਰ ਵੀ ਬੰਦੇ ਬਹੁਤ ਵਧੀਆ ਖੇਡੇ ਆ। ਸੋ ਜੈਲਾ ਧੂੜਕੋਟ ਵੀ ਉਸ ਤੁਹਾਡਾ ਨਾ ਵਧੀਆ ਭਰਾ ਆਪਣਾ, ਉਹ ਵੀ ਅੱਜ ਹੀ ਗੱਲ ਹੋਈ ਸੀਗੀ ਯੂ ਐਸ ਏ ਤੋਂ, ਹਾਂਜੀ ਆਉਂਦੇ ਤੇ ਵਧੀਆ। ਗੁੱਡ ਲੱਕ ਹੈ ਸ਼ੀਰੇ।
ਓਕੇ ਭਾਜੀ, thank you.
Okay, thank you, thank you. ਸੋ ਇਹ ਸਾਡੇ ਸਾਰੇ ਵੀਰ ਜਿਹੜੇ ਪ੍ਰਬੰਧਕ ਕੱਲ ਨੂੰ ਜਿਹੜੀ ਇਹ ਗਰਾਊਂਡ ਦੇ ਵਿੱਚ, ਇਸੇ ਗਰਾਊਂਡ ਦੇ ਵਿੱਚ ਪਰਸੋਂ ਨੂੰ ਜਿਹੜਾ।